ਬਈ ਬੰਦਿਆਂ ਦਾ ਕਾਹਦਾ ਵਿਆਹ? ਵਿਆਹ ਤਾਂ ਬੁੜੀਆਂ ਕੁੜੀਆਂ ਦਾ। ਜਿੱਦੇ ਕਿਸੇ ਦਾ ਕਾਰਡ ਆ ਜਾਂਦਾ, ਬੰਦੇ ਦਾ ਤਾਪ ਚੜ੍ਹ ਜਾਂਦਾ ਵੀ ਖਰਚਾ ਆਊ। ਤੇ ਇਹ ਭਾਵੇਂ ਹਸਪਤਾਲ 'ਚ ਦਾਖਲ ਹੋਣ ਤੇ ਛਾਲ ਮਾਰ ਕੇ ਬੈੱਡ ਤੋਂ ਉੱਠਣਗੀਆਂ, ਪੱਕਾ ਵਿਆਹ ਜਾਣਗੀਆਂ। ਫਿਰ ਇਹਨਾਂ ਨੇ ਉੱਥੇ ਜਾਣ ਸਾਰ ਇਹਨਾਂ ਨੂੰ ਕੋਈ ਐਂ ਨਹੀਂ ਹੁੰਦਾ ਵੀ ਠੰਡ ਆ ਕਿ ਗਰਮੀ ਆ। ਇਹ ਐਂ ਵਾਲ ਖੁੱਲ੍ਹੇ ਛੱਡ ਕੇ ਐਂ ਫਿਰਦੀਆਂ ਹੁੰਦੀਆਂ ਜਿਵੇਂ ਪੁੱਛਾਂ ਦੇਣ ਵਾਲਾ ਬਾਬਾ ਹੁੰਦਾ। ਜਾਣ ਸਾਰ ਪਹਿਲਾਂ ਤਾਂ ਸੂਟ ਵੇਖਣਗੀਆਂ, ਫਲਾਨੀ ਦੇ ਮਹਿੰਗਾ ਪਾਇਆ, ਨਹੀਂ ਧੌਂਕੀ ਜੱਚਦੀ ਨਹੀਂ, ਜਲੂਸ ਕੱਢੀ ਫਿਰਦੀ ਆ, ਨਹੀਂ ਮੈਂ ਸੋਹਣੀ ਲੱਗਦੀ ਆ। ਇਹਨਾਂ ਨੇ ਉਹ ਨਿਰਖ ਪਰਖ ਕਰਨੀ ਆ। ਫੇਰ ਇਹਨਾਂ ਨੇ ਬਾਈ ਨੱਚਣ ਵੇਲੇ ਨਹੀਂ ਕਿਸੇ ਨੂੰ ਵਾਰੀ ਦੇਣੀ। ਨਛੱਤਰ ਗਿੱਲ ਦਾ ਲਵਾ ਲੈਣਗੀਆਂ ਗਾਣਾ, ਅੱਜ ਜੱਟੀਆਂ ਦੇ ਜੱਟੀਆਂ ਰੱਬ ਆ ਦੀ, ਫਿਰ ਐਂ ਨੱਚਣਗੀਆਂ। ਫੇਰ ਇਹਨਾਂ ਨੇ ਖਾਣ ਪੀਣ ਵਾਲੀ ਬੰਬ ਕੱਢਣੀ ਹੈਗੀ ਸਾਰੀ। ਫੇਰ ਜਦੋਂ ਸਲਾਮੀ ਦੇਣੀ ਹੁੰਦੀ ਆ, ਆ ਕੇ ਕਹਿਣਗੀਆਂ, ਫਲਾਣੇ ਮੈਂ ਤਾਂ ਲੱਭਦੀ ਫਿਰਦੀ ਆ, ਤੂੰ ਕਿੱਥੇ ਸੀਗਾ? ਵੀ ਲੱਭਦੇ ਤਾਂ ਅਸੀਂ ਤੈਨੂੰ ਫਿਰਦੇ, ਅਸੀਂ ਤਾਂ ਇੱਥੇ ਬੈਠੇ ਆ। ਨਾਲੇ ਸਲਾਮੀ ਇੰਨੀ ਇੰਨੀ ਦੇਣੀ ਆ, ਫਲਾਣਾ ਰਿਸ਼ਤੇਦਾਰ ਇੰਨੀ ਪਾ ਕੇ ਗਿਆ, ਇਹ ਵੀ ਆਪਣੇ ਇੰਨੀ ਦੇ ਕੇ ਗਏ ਸੀ। ਇਹਨਾਂ ਨੂੰ ਸਾਰਿਆਂ ਦਾ ਪਤਾ ਹੁੰਦਾ ਕਿਹੜੇ ਨੇ 100 ਪਾਇਆ, ਕਿਹੜੇ ਨੇ 500 ਪਾਇਆ। ਫੇਰ ਬੰਦਾ ਘਰੇ ਆ ਜਾਊਗਾ ਨਾਲ, ਜਦੋਂ ਘਰੇ ਆ ਕਹਿਣਗੀਆਂ, ਓਹੋ ਬੰਦੇ, ਕਹਿਣਗੀਆਂ ਬੰਦਿਆਂ ਦੀ ਸੇਵਾ ਹੀ ਕੀਤੀ ਆ, ਬੁੜੀਆਂ 'ਚ ਤਾਂ ਕੋਈ ਆਇਆ ਹੀ ਨਹੀਂ, ਬੁੜੀਆਂ ਨੂੰ ਚਾਟ ਨਹੀਂ ਮਿਲੇ, ਬੁੜੀਆਂ ਨੂੰ ਕਿਸੇ ਨੇ ਸੇਬ ਕੇਲੇ ਨਹੀਂ ਖਵਾਏ, ਮੈਂ ਤਾਂ ਜਾਂਦੀ ਨਹੀਂ ਸੀ, ਸਕੀਰੀ ਕਸੂਤੀ ਆ, ਜਮਾਂ ਬੋਰਿੰਗ ਵਿਆਹ ਸੀ, ਗਾਂਹ ਨੂੰ ਨਹੀਂ ਜਾਂਦੇ ਇਹਨਾਂ ਦੇ। ਫਿਰ ਬਾਈ ਘਰੇ ਆ ਕੇ ਆਹ ਲੋਟ ਹੋ ਜਾਂਦੀਆਂ ਲੈ।